ਅਰਦਾਸ ਕਰਿਆ ਕਰੋ, ਮਹਾਰਾਜ ਸਾਡੇ ਬੱਚਿਆਂ ਨੂੰ ਭੈੜਿਆਂ ਨਸ਼ਿਆਂ ਤੋਂ ਬਚਾਓ, ਸਾਡੇ ਆ ਬਖਸ਼ਿਸ਼ ਕਰੋ। ਇਹ ਅਰਦਾਸ ਜ਼ਰੂਰ ਕਰਿਆ ਕਰੋ। ਮੇਰੇ ਬਹੁਤ ਹੀ ਵੀਰ ਭਾਈ ਜਗੀਰ ਸਿੰਘ ਜੀ ਆ ਵਸੇ ਨੇ, ਉਹਨਾਂ ਵੱਲੋਂ ਸੌ ਦਮੜਾ ਅਰਦਾਸ ਹੈ। ਇਹ ਬਾਬਾ ਗੱਜਣ ਸਿੰਘ ਜੀ ਤਰਨਾ ਦਲ ਮਿਸ਼ਲ ਸ਼ਹੀਦਾਂ ਦੇ ਰਿਸ਼ਤੇਦਾਰ ਨੇ। ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੇ, ਸੇਵਕਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੇ। ਜਦ ਅਸੀਂ ਗੱਡੀ ਵਿੱਚ ਹੈ ਬੈਠੇ ਤੇ ਮੈਂ ਪੁੱਛਿਆ, ਭਾਈ ਗੁਰਮੁਖਾ, ਕੀ ਚੱਕਰ ਹੋਇਆ ਏ? ਪੰਜਾਹ ਰੁਪਈਏ ਕਿਸੇ ਨੇ ਸੇਵਾ ਨੂੰ ਦਿੱਤੇ। ਮਨ ਵਿੱਚ ਫੈਸਲਾ ਕੀਤਾ ਕਿ ਮਹਾਂਪੁਰਖ ਆਖਣਗੇ ਇਹ ਚੰਗਾ ਸ਼ਰਧਾਲੂ ਆ।
ਦੱਸੋ ਜੀ, ਜਾਣਕਾਰੀ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤਪੋਸਥਾਨ ਬਾਬਾ ਹੰਦਾਲ ਜੀ ਨਥਵਾਣਾ ਗੇਟ ਜੰਡਿਆਲਾ ਗੁਰੂ ਵਿਖੇ ਜੋ ਧੰਨ ਧੰਨ ਬਾਬਾ ਸੰਤੋਖ ਮੁਨੀ ਜੀ ਨੇ ਬੇਅੰਤ ਸ੍ਰੀ ਅਖੰਡ ਪਾਠ ਉੱਨੀ ਸੌ ਛਿਆਲੀ ਤੋਂ ਚਲਾਏ ਹੋਏ ਹਨ, ਜਿਨ੍ਹਾਂ ਨੂੰ ਅਠੱਤਰ ਸਾਲ ਹੋ ਗਏ ਹਨ। ਇਸੇ ਹੀ ਦੌਰਾਨ ਧੰਨ ਧੰਨ ਬਾਬਾ ਸੰਤੋਖ ਮੁਨੀ ਜੀ ਦੀ ਉਣੰਜਵੀਂ ਬਰਸੀ ਦੇ ਨਿਮਿਤ ਅੱਜ ਤੇਰਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ। ਬੇਅੰਤ ਸੰਗਤਾਂ ਆਈਆਂ, ਜਿਸ ਦੇ ਵਿੱਚ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਆਪਣੇ ਪ੍ਰਵਚਨਾਂ ਨਾਲ ਨਿਹਾਲ ਕੀਤਾ। ਬਹੁਤ ਦੂਰਾਂ ਦੂਰਾਂ ਤੋਂ, ਦੇਸਾਂ ਵਿਦੇਸਾਂ ਵਿੱਚੋਂ ਸੰਗਤ ਆਈ ਹੈ। ਸਾਰਿਆਂ ਦੀ ਜੀ ਆਇਆਂ ਔਰ ਧੰਨਵਾਦ। ਗੁਰੂ ਕਾ ਲੰਗਰ ਸਾਰੇ ਛਕ ਕੇ ਜਾਣ ਜੀ। ਆਓ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣਕਾਰੀ ਦਿਓ ਜੀ।
ਅੱਜ ਬਾਬਾ ਹੰਦਾਲ ਗੁਰਦੁਆਰਾ ਜੀ ਵਿਖੇ ਬਾਬਾ ਪਰਮਾਨੰਦ ਜੀ ਵੱਲੋਂ ਅ, ਸੰਤੋਖ ਮੁਨੀ ਜੀ ਦਾ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ ਔਰ ਇਸ ਜੋੜ ਮੇਲੇ ਦੇ ਵਿੱਚ ਤੁਸੀਂ ਵੇਖ ਰਹੇ ਹੋ ਹਜ਼ਾਰਾਂ ਹੀ ਸੰਗਤਾਂ ਜਿਹੜੀਆਂ ਇੰਨੀ ਗਰਮੀ ਦੇ ਬਾਵਜੂਦ ਇਹ ਸੰਗਤਾਂ ਇੱਥੇ ਜੁੜੀਆਂ ਹੈ। ਬਹੁਤ ਵੱਡੀ ਗਿਣਤੀ ਵਿੱਚ ਲੋਕ ਦੀ ਮਾਨਤਾ ਹੈ ਤੇ ਬਾਬਾ ਸੰਤੋਖ ਮੁਨੀ ਜੀ ਨੇ ਇਸ ਤਲਾਬ ਦੀ ਖੁਦਾਈ ਕਰਾਈ, ਇੱਥੇ ਬਹੁਤ ਤਪੱਸਿਆ ਕੀਤੀ ਔਰ ਇਸ ਸਥਾਨ ਨੂੰ ਬਣਾਇਆ। ਇਸ ਸਥਾਨ ਨੂੰ ਬਣਾਉਣ ਦੇ ਵਿੱਚ ਇਹ ਸਾਰਾ ਸ਼੍ਰੇਅ ਜਿਹੜਾ ਹੈ ਸੰਤੋਖ ਮੁਨੀ ਜੀ ਨੂੰ ਜਾਂਦਾ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਹੀ ਸੰਗਤਾਂ ਜਿਹੜੀਆਂ ਔਰ ਬਾਬਾ ਪਰਮਾਨੰਦ ਜੀ ਇਹ ਜੋੜ ਮੇਲਾ ਮਨਾਉਂਦੇ ਆ। ਅੱਜ ਉਹ ਜੋੜ ਮੇਲੇ ਦੇ ਸੰਬੰਧ ਵਿੱਚ ਸੰਗਤਾਂ ਜੁੜੀਆਂ। ਇਹ ਪਿੱਛੇ ਤੁਸੀਂ ਬਾਬਾ ਸੰਤੋਖ ਮੁਨੀ ਜੀ ਦੀ ਯਾਦਗਾਰ ਬਣੀ ਦੇਖਦੇ ਹੋ, ਇਹ ਯਾਦ ਉਹਨਾਂ ਦੀ ਯਾਦਗਾਰ ਹੈ ਔਰ ਸਾਰਾ ਜੰਡਿਆਲਾ ਜਿਹੜਾ ਹੈ, ਆਲੇ ਦੁਆਲੇ ਜਿਹੜੇ ਲੋ- ਸ਼ਹਿਰ ਨੇ, ਪਿੰਡ ਨੇ, ਸਾਰੇ ਹੀ ਇਸ ਗੁਰੂ ਘਰ ਨੂੰ ਬੜਾ ਮੰਨਦੇ ਆ ਔਰ ਇਸ ਜੋੜ ਮੇਲੇ ਵਿੱਚ ਇਕੱਠੇ ਹੋ ਕੇ ਅੱਜ ਸੰਗਤਾਂ ਬਹੁਤ ਆਨੰਦਮਈ ਅਹ ਜਿਹੜਾ ਇਤਿਹਾਸ ਰਚਦੇ।
ਇਹ ਕਿੰਨੇ ਲੰਮੇ ਸਮੇਂ ਤੋਂ ਮਤਲਬ ਕਿ ਅ, ਅ, ਬਰਸੀ ਮਨਾਈ ਜਾਂਦੀ ਆ ਔਰ ਇਹਦੇ ਵਿੱਚ
ਇਹ ਲਗਭਗ ਇਸ ਗੁਰਦੁਆਰੇ ਦੇ ਵਿੱਚ ਚੁਹੱਤਰ ਸਾਲ ਲਗਭਗ ਹੋ ਗਏ ਆ, ਲਗਾਤਾਰ ਅਖੰਡ ਪਾਠ ਦੀ ਲੜੀ ਜਿਹੜੀ ਆ ਉਹ ਚੱਲ ਰਹੀ ਹੈ ਔਰ ਇਹ ਬਾਬਾ ਸੰਤੋਖ ਮੁਨੀ ਸਾਹਿਬ ਜੀ ਦੀ ਦੇਣ ਕਿ ਇਸ ਗੁਰ ਸਥਾਨ ਨੂੰ ਬਣਾਇਆ ਔਰ ਇੱਥੋਂ ਸ਼ੁਰੂ ਕੀਤੀ ਔਰ ਇਹ ਪ੍ਰਥਾ ਲਗਾਤਾਰ ਚੱਲ ਰਹੀ ਹੈ ਔਰ ਉਸ ਪ੍ਰਥਾ ਨੂੰ ਅੱਗੇ ਰੱਖਦਿਆਂ ਹੋਇਆਂ ਹੀ ਇਹ ਜੋੜ ਮੇਲਾ ਵੀ ਮਨਾਇਆ ਜਾਂਦਾ ਹਰ ਸਾਲ ਔਰ ਲਗਾਤਾਰ ਅਖੰਡ ਪਾਠ ਜਿਹੜੇ ਆ ਉਹ ਵੀ ਚੱਲਦੇ ਆ। ਅੱਜ ਵੀ ਤੇਰਾਂ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ ਔਰ ਲੋਕਾਂ ਨੇ ਬਹੁਤ ਸ਼ਰਧਾ ਦੇ ਨਾਲ ਜੋੜ ਮਨਾਇਆ।
ਬੇਅੰਤ ਮਾਇਆ ਹਾਜ਼ਰ ਕਰਦੇ ਨੇ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਹੋਰ ਗੁਰੂ ਪਿਆਰੇ ਆਪ ਵਿਚਾਰੇ ਹਨ, ਪਿਆਰ ਵਾਲੇ ਮਾਇਆ ਹਾਜ਼ਰ ਕਰਦੇ ਨੇ। ਤੂੰ ਬਾਬਾ ਦਾ ਬਾਬਾ ਸੰਤੋਖ, ਸਾਰਿਆਂ ਜਿੰਨੀ ਸੰਗਤਾਂ ਆਈਆਂ ਨੇ, ਸਾਰਿਆਂ ਦੀ ਮਹਾਂਪੁਰਖ ਝੋਲੀਆਂ ਭਰ ਕੇ ਘੱਲਣ। ਮਹਾਰਾਜ ਕਿਰਪਾ ਕਰਨ। ਲੋਕਾਂ ਤੇ ਜ਼ਿਆਦਾ ਚਾਹੀਦੇ, ਚਲੋ ਮਹਾਰਾਜ ਬੋਲੇ ਸੋ ਨਿਹਾਲ। ਜੋ ਮੰਗੇ ਠਾਕੁਰ ਆਪਣੇ ਤੇ ਚੜ੍ਹਦੀ ਕਲਾ ਰੱਖਣ। ਮੈਂ ਕਿਰਪਾ, ਇੱਥੇ ਕੋਈ ਬਹਾਨਾ ਨਹੀਂ ਹੈ, ਹਰ ਭਾਵਨਾ ਦੀ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਭੈਣ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਸਾਧ ਸੰਗਤ ਜੀ, ਕਿਉਂਕਿ ਆਸਾ
ਸਰਪੰਚ ਮਹਾਰਾਜ, ਭਾਈ ਸਰਪੰਚ ਕਿੱਥੋਂ ਆਏ ਅੱਜ? ਸਰਪੰਚ ਬਾਹਰ ਗਏ।
ਮੌਕਾ ਕਰੇ।
ਵਾਹਿਗੁਰੂ।
ਛੋਟੇ ਹੈ।